ਲਓ ਜੀ, ਫਾਈਨਲੀ ਤੁਹਾਡੇ ਭਰਾ ਨੂੰ ਤੁਹਾਡੀ ਭਾਬੀ ਮਿਲ ਚੁੱਕੀ ਆ, ਜਾਣੀ ਕਿ Mrs Sandhu. ਹਾਂ ਵੀ, ਕਿੰਨੇ ਭੇਜਤੇ ਫੁੱਲ?
ਇਹ ਤਾਂ ਮੈਨੂੰ ਨਹੀਂ ਪਤਾ ਬਾਈ ਨੂੰ ਭੇਜ।
ਤੈਨੂੰ ਪਤਾ ਭਾ ਭਰਾ ਪੁੱਛ ਕੇ ਦੱਸ ਕਿੰਨੇ ਭੇਜੇ ਆ?
ਇਹਨਾਂ ਜਿੰਨਾ
ਗੁਰਕੀਰਤ ਬੱਲ ਲਵ you ਹੋ ਗਿਆ ਕਿਸੇ ਨੂੰ ਤੇਰੇ ਨਾਲ। ਵਾਓ ਵਾਹ। ਮੰਮੀ, ਗੁਰਕੀਰਤ ਨੂੰ ਵੀ ਫੁੱਲ ਆ ਗਏ, ਮੈਨੂੰ ਤਾਂ ਕਿਸੇ ਨੇ ਭੇਜਿਆ ਹੀ ਨਹੀਂ।
ਤੇ ਤੈਨੂੰ ਨਾ ਕੋ ਭੇਜੂ ਤੇ ਫੇਰ ਕੀ, ਤੈਨੂੰ ਅਗਲੇ ਸਾਲ ਕੋਈ ਭੇਜ ਦੂੰ।
ਫੇਰ ਕੀ ਆ? ਵਾਹ,
ਅਗਲੇ ਸਾਲ, ਹਜੇ ਵੀ ਅਗਲੇ ਸਾਲ।
ਹਾਂ, ਮੈਂ ਤੈਨੂੰ ਦੇਵਾਂ।
ਚੱਕ ਆ ਵੀ ਫੁੱਲ ਹੀ ਆ।
ਫੜ ਓਏ, ਮੈਨੂੰ ਵੀ ਫੁੱਲ ਮਿਲ ਗਿਆ, ਲਿਆ ਮੰਮੀ ਦੇ।
ਲੈ ਫੜ, ਆ ਵੇਖ ਕਿੰਨੇ ਫੁੱਲ ਆ, ਲੈ ਵੇਖ।
Love you too mummy, love you too mummy.
ਆ ਮੈਨੂੰ ਵੀ ਕਿਸੇ ਨੇ ਫੁੱਲ ਭੇਜਤੇ।
ਤੈਨੂੰ ਫੁੱਲ ਕਿਹੜਾ ਦੇਣ ਵਾਲਾ ਸੀ? ਤੈਨੂੰ ਤਾਂ ਅਸੀਂ ਗੋਭੀ ਦਾ ਫੁੱਲ ਨਾ ਫੜਾਈਏ।
ਹਾਏ ਓਏ, ਉੱਤੇ ਹੁਣ ਤਾਂ ਹੁਣ ਤੇਰੀ ਸਹੀ ਆ। ਕਿੱਥੇ ਚੱਲੀ ਤੂੰ ਤਿਆਰ ਤਿਉਰ ਹੋ ਕੇ ਇਸ ਟਾਈਮ? ਕੀ ਚੱਲੀ ਐ? ਪੱਕਣ ਦੀਆਂ, ਚੁੱਪ ਕਰਕੇ ਖਾ ਲਾ। ਤੇ ਉਹ ਛੋਟਾ ਬੈਨ ਹਾਏ ਮੈਸੇਜ ਯਾਰ, ਜਦੋਂ ਤੂੰ ਰਿਪਲਾਈ ਕੀਤਾ ਸੀ, ਕਹਿੰਦੀ ਆ, ਗੁਰਦੀਪ ਦੀ ਸਮਾਈਲ ਸੋ ਕਿਊਟ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ ਗੁਰਸ਼ਰਨ ਸੰਧੂ ਤੇ ਬਲਕਰਨ ਸੰਧੂ ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, ਗੁਰਸ਼ਰਨ ਸੰਧੂ ਤੇ Balkaran Sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਯਾਰ ਹਾਂ ਵੀ, ਕਿੰਨੇ ਭੇਜਤੇ ਫੁੱਲ?
ਇਹ ਤਾਂ ਮੈਨੂੰ ਨਹੀਂ ਪਤਾ ਬਾਈ ਨੂੰ ਭੇਜ।
ਤੈਨੂੰ ਪਤਾ ਭਾ ਭਰਾ ਪੁੱਛ ਕੇ ਦੱਸ ਕਿੰਨੇ ਭੇਜੇ ਆ? ਆਏ ਓਏ,
ਪਤਾ ਤਾਂ ਕਰਕੇ ਦੱਸੋ।
ਨਹੀਂ ਪਾਉਣੀ ਨਹੀਂ ਇਹ ਯਾਰ।
ਮੈਂ ਤਾਂ ਤੈਨੂੰ ਕਿਤੇ ਵੇਖਿਆ ਵੀ ਨਹੀਂ।
ਮੈਨੂੰ ਕਿਤੇ ਵੀ ਨਹੀਂ ਵੇਖਿਆ ਹੋ ਸਕਦਾ, ਕਿਤੇ ਵੀ ਨਹੀਂ ਵੇਖਿਆ ਹੋ ਸਕਦਾ ਮੈਨੂੰ ਨਹੀਂ ਤੂੰ ਕਦੇ।
ਦੇਖੋ, ਪਿਆਰ ਦੀ ਸਮੈਲ ਆ ਰਹੀ ਹੈ ਨਾ ਜਿੰਨਾ।
ਆਏ ਓਏ, ਗੁਰਕੀਰਤ ਬੱਲ ਲਵ you ਹੋ ਗਿਆ ਕਿਸੇ ਨੂੰ ਤੇਰੇ ਨਾਲ। ਵਾਓ ਵਾਹ।
ਕਿਹਨੇ ਭੇਜਿਆ ਹੁੰਦਾ ਨਾ ਨੰਬਰ ਨੰਬਰ ਹੋਊਗਾ ਇਹਨਾਂ ਕੋਲ।
ਰਹਿਣ ਦੇ, ਆਪਾਂ ਫੜਦੇ ਕਦੋਂ ਮੋੜਦੇ ਐਵੇਂ ਆ।
ਨਹੀਂ, ਜਿਹਨੇ ਭੇਜਿਆ ਆਪਾਂ ਪਤਾ ਤਾਂ ਕਰਾ ਲਈਏ ਯਾਰ।
ਹਾਂਜੀ, ਹਜੇ ਤੱਕ ਵੀਰ ਨੇ ਦੱਸਿਆ ਨਹੀਂ ਸਾਨੂੰ ਜੋ ਵੀ ਹੈ, ਤੇ ਆਪੇ ਫੜੋ ਆਪਦਾ ਫੁੱਲ। ਭੈਣ ਚੋ ਸਾਲਾ ਕੋਈ ਮੇਰੇ ਨਾਲ ਸਮਝ ਜੇ।
ਜੋ ਵੀ ਹੈ, ਜਾਂ ਮੇਰੀ ਸਨੈਪਚੈਟ ਜਾਂ ਗੁਰਸ਼ਰਨ ਦੀ ਸਨੈਪਚੈਟ ਦੱਸ ਦਿਓ। ਧੰਨਵਾਦ ਤਾਂ ਕਰਨਾ ਹੀ ਪੈਣਾ।
ਮੈਨੂੰ ਕੋ ਦੱਸ ਦੇ ਤੇਰੀ ਸਨੈਪ ਤੇ ਤੈਨੂੰ ਦੱਸਣ।
ਧੰਨਵਾਦ ਤਾਂ ਕਰਨਾ ਹੀ ਪੈਣਾ।
ਹਾਂ, ਮੈਨੂੰ ਨਾ ਕੋਈ ਵੀ ਦੱਸਿਆ ਤੁਸੀਂ ਉਹ।
ਨਾ ਨਾ ਜੀ, ਦੱਸ ਦਿਓ ਤੁਸੀਂ, ਕੋਈ ਚੱਕਰ ਨਹੀਂ। ਇਹਦੀ ਸਨੈਪਚੈਟ ਤੇ ਵੀ ਦੱਸ ਸਕਦੇ,
ਨਹੀਂ, ਮੈਨੂੰ ਕੋਈ ਨਾ ਦੱਸਿਓ ਕਿੰਨੇ ਭੇਜੇ ਆ ਭਾਈ, ਇਹਨੂੰ ਹੀ ਦੱਸਿਓ ਕਿੰਨੇ ਭੇਜੇ ਆ।
ਇਹਦੀ ਤੇ ਵੀ ਦੱਸ ਸਕਦੇ ਹੋ।
ਹਾਂ, ਆਏ ਓਏ, ਇਹਨੂੰ ਹੋ ਗਿਆ ਪਿਆਰ ਹੋਇਆ ਹੈ।
ਇਹਨੂੰ ਪਿਆਰ ਹੋ ਗਿਆ ਸਾਡੇ ਨਾਲ।
ਇਹਨੂੰ ਭੇਜੇ, ਇਹਨੂੰ ਪਤਾ ਨਹੀਂ ਕਿੰਨੇ ਭੇਜੇ ਆ।
ਮੈਨੂੰ ਨਹੀਂ ਪਤਾ।
ਇਹਨੂੰ ਭੇਜ। ਮੰਮੀ, ਗੁਰਕੀਰਤ ਨੂੰ ਵੀ ਫੁੱਲ ਆ ਗਏ, ਮੈਨੂੰ ਤਾਂ ਕਿਸੇ ਨੇ ਭੇਜਿਆ ਹੀ ਨਹੀਂ।
ਤੇ ਤੈਨੂੰ ਨਾ ਕੋ ਭੇਜੂ ਤੇ ਫੇਰ ਕੀ, ਤੈਨੂੰ ਅਗਲੇ ਸਾਲ ਕੋਈ ਭੇਜ ਦੂੰ।
ਫੇਰ ਕੀ ਆ? ਵਾਹ,
ਅਗਲੇ ਸਾਲ, ਹਜੇ ਵੀ ਅਗਲੇ ਸਾਲ।
ਹਾਂ, ਆ ਵੇਖ, ਲੈ ਫੜ, ਲਿਆ ਮੈਂ ਤੈਨੂੰ ਦੇਵਾਂ।
ਚੱਕ ਆ ਵੀ ਫੁੱਲ ਹੀ ਆ।
ਫੜ ਓਏ, ਮੈਨੂੰ ਵੀ ਫੁੱਲ ਮਿਲ ਗਿਆ, ਲਿਆ ਮੰਮੀ ਦੇ।
ਲੈ ਫੜ, ਆ ਵੇਖ ਕਿੰਨੇ ਫੁੱਲ ਆ, ਲੈ ਵੇਖ।
Love you too mummy, love you too mummy, love you too mummy, love you too.
ਫੁੱਲਾਂ ਦੀ ਗੱਲ ਕਰਦਾ ਵਾਂ, ਫੁੱਲਾਂ
ਫੁੱਲਾਂ ਵਰਗੀ
ਹਾਂ, ਫੁੱਲ
ਨਾਲੋਂ ਜ਼ਿਆਦਾ
ਏ।
ਏ ਹੈ।
ਜ਼ਿਆਦਾ ਤੂੰ ਮਹਿੰਗਾ ਹੋ ਗਿਆ।
ਦਸ
ਇਹ ਤਾਂ ਸਾਨੂੰ ਪਤਾ ਹੀ ਨਹੀਂ ਕਿਹਨੇ ਭੇਜੇ ਮਾਤਾ।
ਸਾਨੂੰ ਵੀ ਫੁੱਲ ਮਿਲ ਗਈ, ਵਾਓ।
ਮਾਤਾ, ਮੈਨੂੰ ਵੀ ਕਿਸੇ ਨੇ ਫੁੱਲ ਭੇਜਤੇ।
ਤੈਨੂੰ ਫੁੱਲ ਕਿਹੜਾ ਦੇਣ ਵਾਲਾ ਸੀ? ਤੈਨੂੰ ਤਾਂ ਅਸੀਂ ਗੋਭੀ ਦਾ ਫੁੱਲ ਨਾ ਫੜਾਈਏ। ਇਹ ਜਿੰਨੇ ਵੀ ਭੇਜਿਆ, ਮੈਸੇਜ ਕਰਕੇ ਸਾਡੇ ਨੰਬਰ ਤੇ ਦੱਸ ਦਿਓ ਵੀ ਕਿੰਨੇ ਭੇਜਿਆ ਵਾ।
ਹਾਂ, ਸਾਨੂੰ ਤਾਂ ਆਪ,
ਇਹ ਗੋਭੀ ਦਾ ਫੁੱਲ ਤੋੜਨ ਜੋਗਾ ਨਹੀਂ ਹੈਗਾ ਗਾ।
ਤੁਸੀਂ ਮੈਨੂੰ ਆਪ ਕਿਹੜੇ ਕਿਹੜੇ ਭੇਜਤੇ, ਕਿਹੜਾ ਕਿਹੜਾ ਫੁੱਲ ਆ ਮਾਤਾ ਭਾਵੇਂ ਵਿੱਚ?
ਆਹ ਸਵਾਹ ਤੇ ਮਿੱਟੀ ਆ।
ਫੁੱਲਾਂ ਦਾ ਵੀ ਨਹੀਂ ਪਤਾ ਗਾ।
ਜਿਹਨੂੰ ਫੁੱਲਾਂ ਦਾ ਨਹੀਂ ਪਤਾ ਤੇ ਉਹਨੂੰ ਲੈ ਕੇ ਕੀ ਕਰਨਾ ਮਨ।
ਨਹੀਂ ਮਾਤਾ, ਮੈਂ ਦਿਖਾਊਂਗਾ ਤੈਨੂੰ ਕਿਹਨੇ ਭੇਜੇ ਜਦੋਂ ਪਤਾ ਲੱਗ ਗਿਆ, ਮੈਸੇਜ ਆ ਗਿਆ। ਆਪਾਂ ਧੰਨਵਾਦ ਕਰਾਂਗੇ ਨਾ ਭੈਣੇ ਅਗਲੇ ਦਾ। ਆਪਾਂ ਸਾਰੇ ਟੱਬਰ ਬਹਿ ਕੇ thanks ਵਾਲੀ ਵੀਡੀਓ ਪਾਵਾਂਗੇ। ਠੀਕ ਆ ਮਾਤਾ, ਤੁਸੀਂ ਵੀ ਦੱਸ ਦਿਓ ਕੀ
ਅਸੀਂ ਵੀ ਇੰਨੇ ਜਣੇ ਕੋਲੇ ਹੀ ਬੈਠੇ ਆ।
ਬਾ ਮਾੜੀ ਫਰਮਾਇਸ਼ ਕਰਦੀ ਮਾਤਾ ਕਿ ਜਲਦੀ ਤੋਂ ਜਲਦੀ ਸਾਨੂੰ ਦੱਸਿਆ ਜਾਵੇ ਕਿਹਨੇ ਭੇਜੇ। ਠੀਕ ਆ,
ਕੋਈ ਨਹੀਂ, ਸਾਡੇ ਨੰਬਰ ਤੇ ਮੈਸੇਜ ਕਰਕੇ ਦੱਸਣਗੇ ਨਾ ਕੀ ਕਹਿੰਦੇ।
ਹਾਂ।
ਹਾਏ ਓਏ ਉੱਤੇ ਹੁਣ ਤਾਂ ਹੁਣ ਤੇਰੀ ਸਹੀ ਆ। ਕਿੱਥੇ ਚੱਲੀ ਤੂੰ ਤਿਆਰ ਤਿਉਰ ਹੋ ਕੇ ਇਸ ਟਾਈਮ? ਕੀ ਚੱਲੀ ਐ? ਪੱਕਣ ਦੀਆਂ ਚੁੱਪ ਕਰਕੇ ਖਾ ਲਾ। ਏਕਮ ਤੂੰ ਵੀ, ਹਰਲੀਨ ਤੂੰ ਵੀ, ਓਕੇ? ਕਿਸੇ ਨੇ ਬਾਹਰ ਨਹੀਂ ਜਾਣਾ। ਮੋਟਾ ਬੈਨ ਕਿੱਥੇ ਆ? ਮੋਟਾ ਬੈਨ ਕਿੱਥੇ ਆ? ਤੇ ਉਹ ਛੋਟਾ ਬੈਨ? ਮੋਟਾ ਬੈਨ ਤਾਂ ਮਤਲਬ ਤੇਰੀ ਮੰਮੀ ਆ ਤੇ ਛੋਟਾ ਬੈਨ ਹਰਲੀਨ ਦੀ ਮੰਮੀ ਆ। ਲੋਕੀ ਸਵਾਲ ਕੋਈ ਪੁੱਛਦੇ ਆ ਕੁੜੀਆਂ ਕਿੱਦੀਆਂ? ਇਹ ਮੋਟਾ ਬੈਨ ਆਸਟ੍ਰੇਲੀਆ ਵਾਲੀ ਦੀਆਂ ਆ, ਦੋਵੇਂ ਕੁੜੀਆਂ ਉਹਦੀਆਂ, ਗੁਰਦੀਪ ਦੇ ਜਵਾਕ ਆ। ਠੀਕ ਆ ਨਾ? ਕੁੜੀਆਂ ਕਹਿੰਦੀਆਂ ਹੁੰਦੀਆਂ, ਜਦੋਂ ਕੱਲ ਵੀ ਤੈਨੂੰ ਵਿਖਾਇਆ ਮੈਸੇਜ ਯਾਰ, ਜਦੋਂ ਤੈਨੂੰ ਰਿਪਲਾਈ ਕੀਤਾ ਸੀ, ਕਹਿੰਦੀ ਗੁਰਦੀਪ ਦੀ ਸਮਾਈਲ ਸੋ ਕਿਊਟ। ਆਓ ਈ ਆਓ ਈ ਆਇ ਅੱਲਾ, ਝੂਠ ਆ।
ਮੋਟਾ ਬੈਨ ਨੂੰ ਸੁਣਾਇਆ ਕਰ ਇਹ ਗੱਲਾਂ।
ਮੋਟਾ ਬੈਨ ਸਵੇਰੇ ਸਨੈਪਚੈਟ ਵੇਖੂਗੀ ਤੇ ਉਹਨੇ ਕਹਿਣਾ ਲੈ ਮੇਰੇ ਬਾਰੇ ਕਿਸੇ ਨੇ ਕੁਝ ਕਿਹਾ ਨਹੀਂ। ਮੈਂ ਕਿਹਾ ਤੂੰ ਭਾਈ ਭਲਵਾਨ ਬੰਦਾ।
ਚੱਲ ਕਹਾਣੀ ਇਹ ਆ, ਇਹ ਮੈਂ ਲਿਆ ਸੀ ਆਪਦੀ ਭੈਣ ਦੇ ਲਈ। ਮੇਰੀ ਭੈਣ ਦਾ ਸੀ happy birthday, happy birthday to you. Cake ਵੀ ਲਿਆਉਂਗਾ। ਉਹ ਕੇਕ ਨਹੀਂ ਲਿਆਂਦਾ, ਅਗਲੇ ਬੋਲੀ ਦੇ ਕੇ ਗਏ ਉਹ। ਉਹ ਮੈਂ ਤਾਂ ਕੇਕ ਵੀ ਕਿਹਾ ਸੀ ਨਾਲ ਫੁੱਲ, ਕੇਕ ਨਹੀਂ ਦੇ ਕੇ ਗਏ। ਮੈਂ ਕੱਢਦਾ ਗਾਣਾ ਉਹਨਾਂ ਨੂੰ, ਮੈਂ ਦੋ ਚੀਜ਼ਾਂ ਆਰਡਰ ਕੀਤਾ ਸੀ। ਚੱਲ ਹੈਪੀ ਬਰਥਡੇ ਜਵਾਕਣ ਭੈਣ ਖਵਾ ਕੇਕ ਨਹੀਂ, ਹੈਪੀ ਬਰਥਡੇ ਜਵਾਕਣ ਭੈਣ ਖਵਾ ਲਿਆ ਕੋਈ।
ਠੀਕ ਆ,
ਚੱਲ thank you. ਚੱਲ ਉਹ ਉੱਥੇ ਰੱਖਦਾ ਤੇ ਇੱਥੇ ਰੱਖਦਾ। ਚਲੋ
ਜੀ, ਫਾਈਨਲੀ ਤੁਹਾਡੇ ਭਰਾ ਨੂੰ ਤੁਹਾਡੀ ਭਾਬੀ ਮਿਲ ਚੁੱਕੀ ਆ, ਜਾਣੀ ਕਿ ਮਿਸਿਸ ਸੰਧੂ। ਇਹ ਕੀ ਕੀ ਡਿਮਾਂਡ ਆਈ? ਤੁਸੀਂ ਇਹ ਸਪੈਸ਼ਲ ਆਰਡਰ ਤੇ ਬਣਵਾਇਆ ਜੀ?
ਮੇਰਾ ਆਰਡਰ ਸਪੈਸ਼ਲ ਆਰਡਰ ਕੀਤਾ, ਫੇਵਰੇਟ ਕਲਰ।
ਪਲੀਜ਼ ਪਾਇਓ। ਉਹ ਕਿਹੜਾ ਗਾਲਾਂ ਕਰੀ ਜਾਂਦਾ ਉਹ? ਹੈਲੋ ਹੈਲੋ, ਰੁਕ ਰੁਕ। ਵਾਕਈ ਵੀਰੇ ਆਹ ਵੇਲੋ, ਸਨੋਵਰ ਦੇ ਵਜਨ ਨਾਲ ਹੀ ਕੁੜੀ ਉਹ ਮੋਚੀ ਦੀ ਜੁੱਤੀ ਟੁੱਟੀ।
ਨਹੀਂ ਹੈ ਕਿੰਨੇ ਦੀ ਆ? ਕਿੰਨੇ ਦੀ ਹੈ?
ਉਹ ਉਹ ਸਸਤੀ ਆ।
ਰੰਗ ਬਾਰੇ ਟੁੱਟ ਗਈ ਤੇ
ਹੋਰ ਲੈ ਦਾਂਗੇ, ਕੋਈ ਮਸਲਾ ਨਹੀਂ। ਆਪਾਂ ਦੋਵੇਂ ਆ ਅੱਧੀ ਅੱਧੀ ਲੈ ਲਈਏ ਜੁੱਤੀ, ਸਾਢੇ ਸੱਤ ਸੱਤ ਹਜ਼ਾਰ ਦੀ ਪਾ ਦੇ ਤੁਰ ਕੇ। ਉਹ ਬਾਹਰ ਜਾ ਐ ਪਾ ਕੇ ਬਾਹਰ ਜਾ ਗਿਆ ਪਾਈ ਉਹ ਲੱਗੇ ਜੇ, ਪਰ ਉਹ ਵਾਲ ਜਿੰਨਾ ਵਿਖਾਈਏ, ਪੈਰ ਜਿੰਨਾ ਚਿੱਟਾ, ਲੋਕਾਂ ਨੇ ਕਹਿਣਾ ਕੁੜੀ ਦਾ।
ਪਹਾੜੀ ਤੇ ਖੜੇ ਹੁੰਦੇ ਜਿਵੇਂ
ਫੋਟੋ ਖਿੱਚ ਕੇ ਪਾ ਦੇ ਮੇਰੇ ਨਾਲ ਰੱਖ ਕੇ ਤੂੰ ਥੰਬਨੇਲ ਪਾਈ ਐ ਕਰਕੇ ਐ ਮਿਸਿਸ ਸਨੋਵਰ ਬੱਲ ਇਧਰ
ਮੱਛੀ ਲੱਗੀ ਹੁੰਦੀ ਹੈ, ਮੱਛੀ ਮੱਛੀ ਵਾਲੀ ਮੱਛੀ ਦੀ ਬਣੀ ਹੈ।
ਉਹ ਲਿਆ ਲਿਆ ਇਸੇ ਪੈਰ ਨੇੜੇ ਕਰ, ਥੰਬਨੇਲ ਪਾਵਾਂਗੇ, ਇੱਧਰ ਲਿਆ। ਹਾਂ,
ਤੇ ਪੈਣੇ ਕਹਿੰਦੇ ਸੇਬੇ ਬਹੁਤ ਲਾਏ ਹੋਏ ਇਹਨਾਂ ਨੇ ਤਾਂ।
ਇਹ ਕੁੜੀਆਂ ਪਤਾ ਨਹੀਂ ਕਿਵੇਂ ਹਨਾ ਆਦੇ ਪੈਰ ਨੂੰ ਫਾਹ ਦੇ ਕੇ ਰੱਖ ਲੈਂਦੀਆਂ ਨਾ। ਓਏ ਤੂੰ ਐ ਤੁਰ ਕੇ ਤੇ ਵੇਖ ਇਧਰ।
ਸੌਂ ਲੱਗਿਆ ਅੱਜ ਤਾਂ ਮਾਹੀ ਸ਼ਰਮਾ ਨੂੰ ਪਿੱਛੇ ਛੱਡ ਦਾਂਗੇ। ਮਾਹੀ ਸ਼ਰਮਾ ਨੂੰ ਉਹ ਵੇਖਿਆ, ਉਹ ਨਹੀਂ ਇੰਨੀ ਉੱਚੀ ਲੰਮੀ ਲੱਗਦੀ ਜਿੰਨਾ ਤੂੰ ਲੱਗਣ ਦਿਆ। ਸਨੋਵਰ, ਹੱਥ ਤੇ ਕੀ ਲਿਖਾਇਆ ਇੰਗਲਿਸ਼ ਚ ਤੂੰ?
ਇਹ ਪੇਸ਼ੈਂਸ, ਸਬਰ। ਮੇਰੇ ਚ ਬਹੁਤ ਜੁੱਤੀ ਲੈਣ ਲੱਗੇ, ਕਿੰਨਾ ਸਬਰ।
ਇਹਦੇ ਖੁਰਲੇ ਚੈੱਕ ਕਰਿਓ।
ਓਏ ਹੋਏ, ਐਡੀ ਲੰਮੀ ਕੁੜੀ, ਐਡੀ ਲੰਮੀ ਕੁੜੀ, ਤੇਰੇ ਲਈ ਸੂਟ।
ਮੰਨ ਕੇ ਕੁੜੀਓ, ਕੁੜੀਓ ਤੁਸੀਂ ਸਹੀ ਹੋ। ਤੁਹਾਡਾ ਜਿਗਰਾ ਤੁਹਾਡਾ ਕੁੜੀਓ। ਆਈਡੀਆ ਪਾ ਲੈ ਡੰਡੀ ਜੀ ਲਾ ਕੇ ਜਿਗਰਾ ਔਖਾ ਆਪਣਾ ਜਿਗਰਾ ਕੁੜੀਆਂ ਦਾ, ਮੰਨ ਗਿਆ ਕੁੜੀਆਂ ਦੀ ਪਾਉਂਦੇ ਜਿਹੜੀਆਂ।
ਮੋਚੀ ਵਾਲਾ ਅੰਦਰ ਤੇ ਡਬਲ ਕੋਈ ਮਾਰਨਾ।
ਹਾਂਜੀ ਗਾਇਸ, ਤੁਸੀਂ ਦੇਖ ਹੀ ਲਿਓ ਸਟੋਰੀ ਗਾਇਸ। ਬਾਕੀ ਗਾਇਸ, ਤੁਹਾਨੂੰ ਬਲਕਰਨ ਸੰਧੂ, ਗੁਰਸ਼ਰਨ ਸੰਧੂ ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।